ਆਏ ਯਾਰ ਸੰਦੂਰਾਂ ਦੇ ਨਾਂ ਤੇ ਭੋਟਾ ਮੰਗਦੇ ਨਹੀਂ ਸੰਦੂਰ ਸੰਦੂਰ ਦਾ ਜਿਹੜਾ ਮਜ਼ਾਕ ਉੱਡਿਆ ਉਹਨੂੰ ਦੇਖਿਆ ਤੁਸੀਂ ਵੀ ਮਤਲਬ ਅਸੀਂ ਸੰਦੂਰ ਵੀ ਭੇਜਾਂਗੇ ਹਰ ਘਰ 'ਚ ਤੁਹਾਡੇ ਤੇਰੀ ਆਊਗਾ ਫਿਰ ਤੂੰ ਲਾ ਲੇਗਾ ਫਿਰ ਕਹਿੰਦੇ ਆ ਵਿਆਹ ਲੈ ਮੋਦੀ ਦੇ ਨਾਂ ਦਾ ਸੰਦੂਰ ਲਾ ਲੈ ਇਹ ਕੋਈ 1 ਨੇਸ਼ਨ 1 ਹਸਬੰਡ ਇਹ ਇਹ ਸਕੀਮ ਹੈ ਆਏ ਯਾਰ ਸੰਦੂਰਾਂ ਦੇ ਨਾਂ ਤੇ ਭੋਟਾ ਮੰਗਦੇ ਨਹੀਂ ਸੰਦੂਰ ਸੰਦੂਰ ਦਾ ਜਿਹੜਾ ਮਜ਼ਾਕ ਉੱਡਿਆ ਉਹਨੂੰ ਦੇਖਿਆ ਤੁਸੀਂ दे भी मतलब असं संदूर भी भेजा हर घर चोडे घरें आऊगा फिर तू ला लेंगा फिर कह देंगे विहल है मोदी के ना ने संधर ला एक वन नेशन वन हसबेंड ये स्कीम है आए यार संदूर के नाते वोटा मांगते नहीं संदूर संदूर का जो मजाक उडया वो नहीं देखे तीन दे भी मतलब असं संदूर भी भेजा हर घर चोर आऊगा फिर तू ला लेंगा फिर ਕਹਿੰਦੇ ਬਿਆਲ ਹੈ ਮੋਦੀ ਜੀ ਦਾ ਸੰਦੂਰ ਗਲਾ ਇੱਕ 1 ਨੇਸ਼ਨ 1 ਹਸਬੰਡ ਇਹ ਐਸਕੀਮ ਹੈ ਆਏ ਯਾਰ ਸੰਦੂਰਾਂ ਦੇ ਨਾਂ ਤੇ ਭੋਟਾ ਮੰਗਦੇ ਨਹੀਂ ਸੰਦੂਰ ਸੰਦੂਰ ਦਾ ਜਿਹੜਾ ਮਜ਼ਾਕ ਉੱਡਿਆ ਉਹਨੂੰ ਦੇਖਿਆ ਤੁਸੀਂ ਵੀ ਮਤਲਬ ਅਸੀਂ ਸੰਦੂਰ ਵੀ ਭੇਜਾਂਗੇ ਹਰ ਘਰ 'ਚ ਤੁਹਾਡੇ ਤੇਰੀ ਆਊਗਾ ਫਿਰ ਤੂੰ ਲਾ ਲੇਗਾ ਫਿਰ ਕਹਿੰਦੇ ਬਿਆਲ ਹੈ ਮੋਦੀ ਜੀ ਦਾ ਸੰਦੂਰ ਗਲਾ ਇੱਕ 1 ਨੇਸ਼ਨ 1 ਹਸਬੰਡ ਇਹ ਐਸਕੀਮ ਹੈ